ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਹਿੰਦੇ ਨਸ਼ਿਆਂ ਦਾ ਤਸਕਰ bikram singh majithiya ਦੁਬਾਰਾ ਫੇਰ ਮਾਨਯੋਗ ਅਦਾਲਤ ਨੇ ਚੌਦਾਂ ਦਿਨਾਂ ਲਈ ਜੇਲ੍ਹ ਵਿੱਚ ਭੇਜ ਦਿੱਤਾ। ਕਿਉਂ ਭੇਜਿਆ? ਜਿਹੜੇ ਇਹਦੇ ਵਕੀਲ ਸਾਹਿਬ ਸੀ ਕਲੇਰ ਵਰਗੇ, ਬੜਾ ਯਤਨ ਕੀਤਾ ਕਿ ਜ਼ਮਾਨਤ ਦਵਾ ਦਿਆਂਗੇ ਅਸੀਂ। ਕਰੋੜਾਂ ਰੁਪਈਆਂ ਦੀ ਗੇਮ ਹੁੰਦੀ ਹੈ ਜ਼ਮਾਨਤ ਦੀ, ਪਰ ਅਦਾਲਤਾਂ ਸਾਹਮਣੇ ਜਿਹੜੇ ਵਿਜੀਲੈਂਸ ਨੇ ਦਸਤਾਵੇਜ਼ ਪੇਸ਼ ਕੀਤੇ ਨੇ, ਉਹ ਪ੍ਰੂਫ ਕਰਦੇ ਨੇ ਕਿ ਮਜੀਠੀਏ ਨੇ ਚਿੱਟੇ ਦਾ ਧੰਦਾ ਕਰਕੇ ਅਰਬਾਂ ਖਰਬਾਂ ਰੁਪਈਆ ਇਕੱਠਾ ਕੀਤਾ ਹੈ। ਪ੍ਰੂਫ ਹੋ ਗਿਆ। ਹੁਣ ਚੌਦਾਂ ਦਿਨ ਲਈ ਨਿਆਇਕ ਹਿਰਾਸਤ ਵਿੱਚ, ਯਾਨੀ ਕਿ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਜੱਜ ਸਾਹਿਬ ਨੇ। ਅੱਛਾ, ਹੁਣ ਇੱਕ ਨਵਾਂ ਸੱਪ ਹੋਰ ਨਿਕਲਿਆ। ਜਿਹੜਾ ਰਣਜੀਤ ਗਿੱਲ ਸੀ, ਇਹਦੇ ਨਾਲ ਕਹਿੰਦੇ ਤਾਰਾਂ ਜੁੜੀਆਂ ਹੋਈਆਂ ਨੇ। ਇਹ ਪਹਿਲਾਂ ਅਕਾਲੀ ਦਲ ਵਿੱਚ ਹੁੰਦਾ ਸੀ, ਜਾਣੀ ਕਿ ਇਹਦੇ ਨਾਲ ਮਿਲ ਜੁਲ ਕੇ ਚਿੱਟੇ ਦਾ ਕਾਰੋਬਾਰ ਬਿਕਰਮ ਸਿੰਘ ਮਜੀਠੀਏ ਨੇ ਕਹਿੰਦੇ ਕੀਤਾ ਸੀ ਤੇ ਕਾਫੀ ਕਰੋੜਾਂ ਰੁਪਈਆ ਇਹਦੇ ਰਾਹੀਂ ਖੁਰਦ-ਬੁਰਦ ਕੀਤਾ ਗਿਆ, ਦਸਤਾਵੇਜ਼ ਮਿਟਾਏ ਗਏ। ਤੇ ਹੁਣ ਇਹ ਜਿਹੜੇ ਰਣਜੀਤ ਸਿੰਘ ਗਿੱਲ ਨੇ, ਇਹ ਕਹਿੰਦੇ ਸ਼ਾਇਦ ਬੀਜੇਪੀ ਦੇ ਵਿੱਚ ਚਲੇ ਗਏ। ਤੇ ਬੀਜੇਪੀ ਦੇ ਵਿੱਚ ਜਾਣ ਤੋਂ ਮਤਲਬ ਇਹ ਹੁੰਦਾ ਹੈ ਵੀ ਜਦੋਂ ਕਿਸੇ ਬੰਦੇ ਨੂੰ ਪਵਿੱਤਰ ਕਰਨਾ ਹੋਵੇ, ਗੰਗਾ ਵਿੱਚ ਇਸ਼ਨਾਨ ਕਰਾ ਕੇ, ਜਾਣੀ ਕਿ ਗੁਨਾਹ ਮਾਫ ਕਰਨੇ ਹੋਣ, ਉਦੋਂ ਬੀਜੇਪੀ ਇੱਕ ਪਵਿੱਤਰ ਨਦੀ ਹੈ, ਜਾਣੀ ਕਿ ਬੰਦੇ ਨੂੰ ਦੁੱਧ ਧੋਤਾ ਬਣਾ ਦਿੰਦੀ ਹੈ। ਜਦੋਂ ਪਤਾ ਲੱਗਿਆ ਤਾਂ ਵਿਜੀਲੈਂਸ ਨੇ ਰੇਡ ਮਾਰੀ ਰਣਜੀਤ ਗਿੱਲ ਦੇ ਘਰ। ਹੁਣ ਤਾਰਾਂ ਕਿਵੇਂ ਜੁੜੀਆਂ ਨੇ, ਇਹ ਜਿਹੜੇ ਦਸਤਾਵੇਜ਼ ਨੇ ਇਹ ਵਿਜੀਲੈਂਸ ਨੇ ਲੱਭੇ ਨੇ। ਕਹਿੰਦੇ ਗੱਡੀਆਂ ਗੁੱਡੀਆਂ ਦੇ ਵਿੱਚ ਕਾਫੀ ਰੁਪਈਆ ਇੱਧਰ ਉੱਧਰ ਹੋਇਆ, ਗੱਟਿਆਂ 'ਚ ਪਾ ਪਾ ਕੇ, ਜਿਹੜੇ ਪਲਾਸਟਿਕ ਦੇ ਢੋਲ ਹੁੰਦੇ ਨੇ ਕਹਿੰਦੇ ਉਹ ਭਰ ਭਰ ਕੇ ਭੇਜੇ ਵੀ ਦੁੱਧ ਵਾਲੀ ਗੱਡੀ ਜਾ ਰਹੀ ਹੈ। ਹੁੰਦੇ ਕਹਿੰਦੇ ਹਜ਼ਾਰ ਦੇ ਤੇ ਪੰਜ ਸੌ ਦੇ ਨੋਟ ਹੁੰਦੇ ਸੀ ਵੱਡੇ। ਇਹ ਸਾਰਾ ਕੁਛ ਕਹਿੰਦੇ ਇਦਾਂ ਕੁਛ ਹੋਇਆ, ਵਾਪਰਿਆ, ਹੁੰਦਾ ਵੀ ਹੈ ਜੀ, ਕੋਈ ਸ਼ੱਕ ਨਹੀਂ। ਹੁਣ ਜੇ ਕੋਈ ਬੰਦਾ ਬੈਗ ਬੱਸ ਵਿੱਚ ਭਰ ਕੇ ਰੁਪਈਆਂ ਦਾ ਰੱਖੂ ਤਾਂ ਸ਼ੱਕ ਪਊਗਾ। ਹੁਣ ਦੁੱਧ ਵਾਲੀ ਗੱਡੀ ਪਤਾ ਨਹੀਂ ਕਿਹੜੇ ਮਿਲਕ ਪਲਾਂਟ ਦੀ ਹੋਣੀ ਹੈ, ਖਰੀਦ ਲੈਂਦੇ ਨੇ ਇਹ ਲੋਕ। ਗੱਡੀ ਪੰਜ ਸੱਤ ਲੱਖ ਦੀ ਖਰੀਦਣੀ ਕੀ ਔਖੀ ਹੈ, ਡਰਮ ਖਰੀਦੇ ਹੋਣਗੇ, ਇੱਕ ਡਰਮ ਵਿੱਚ ਦੋ ਚਾਰ ਕਰੋੜ ਤਾਂ ਪਈ ਜਾਂਦਾ। ਤੇ ਉਹ ਭਰ ਭਰ ਕੇ ਪਤਾ ਨਹੀਂ ਇੱਧਰ ਉੱਧਰ ਕਿੱਧਰ ਘੁਮਾਏ, ਪਤਾ ਨਹੀਂ ਕਿੱਥੇ ਜਾ ਕੇ ਦੱਬੇ, ਫਿਰ ਉੱਥੋਂ ਸਵਿਸ ਭੇਜੇ, ਦੁਬਈ ਭੇਜੇ, ਫਿਰ ਉੱਥੋਂ ਪਤਾ ਨਹੀਂ ਕੈਲੀਫੋਰਨੀਆ ਗਏ, ਟਰਾਲੇ ਟਰੋਲੇ ਪਾਏ, ਕਾਫੀ ਕੁਝ ਹੋਇਆ। ਤੇ ਹੁਣ ਇਹ ਤਾਰਾਂ ਕਹਿੰਦੇ ਰਣਜੀਤ ਗਿੱਲ ਦੇ ਨਾਲ ਜੁੜ ਗਈਆਂ। ਤੇ ਜਦੋਂ ਉਹਦੇ ਘਰੇ ਵੱਜੀ ਰੇਡ ਵਿਜੀਲੈਂਸ ਦੀ, ਤੇ ਇਹਨੇ ਚੱਕੀ ਪੈਂਟ, ਟਾਈ, ਬੂਟ ਤੇ ਛੋਟਾ ਜਿਹਾ ਟੇਚੀ, ਇਹ ਬੀਜੇਪੀ ਦੇ ਦਫ਼ਤਰ 'ਚ ਵੜਾ ਗਿਆ, ਵੜ ਗਿਆ ਜਾ ਕੇ। ਉਹਦੀਆਂ ਅਗਲੇ ਨੇ ਪਾਤਾ ਫੁੱਲਾਂ ਵਾਲਾ ਗਲ ਵਿੱਚ ਉਹ ਤੌਲੀਆ ਜਾਂ ਕੀ ਕਹਿੰਦੇ ਨੇ ਪਰਨਾ ਜਿਹਾ, ਬੀਜੇਪੀ ਪਾਰਟੀ ਭਰਤੀ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਕਹਿ ਕੇ ਅਗਲੇ ਨੇ ਪਵਿੱਤਰ ਕਰਤਾ। ਉਧਰ ਨੂੰ ਕਿਸੇ ਨੇ ਮੂੰਹ ਕਰਨਾ ਨਹੀਂ, ਨਾ ਈਡੀ ਨੇ ਕਰਨਾ, ਨਾ ਵਿਜੀਲੈਂਸ ਨੇ ਕਰਨਾ। ਮਤਲਬ ਇਹੀ ਹੈ। ਹਾਲਾਂਕਿ ਜਦੋਂ ਹੁਣ ਇਹ ਮੈਨੂੰ ਵੀ ਗਾਲਾਂ ਕੱਢੋਗੇ, ਮੈਂ ਬੀਜੇਪੀ ਨੂੰ ਸਪੋਰਟ ਕਰਦਾ ਜੀ। ਕਈ ਵਾਰੀ ਬੰਦੇ ਨੂੰ ਹੋਵੇ ਵੀ ਇਹ ਆਪਣੀ ਪਾਰਟੀ ਦੀ ਮਿੱਟੀ ਪੱਟੀ ਜਾਂਦਾ ਹੈ। ਨਹੀਂ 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 ਮਿੱਟੀ ਨਹੀਂ ਪੱਟਦੇ ਅਸੀਂ, ਅਸੀਂ ਤਾਂ ਕਮਜ਼ੋਰੀਆਂ ਦੱਸਦੇ ਹਾਂ ਵੀ ਜਦੋਂ ਬੰਦੇ ਦੇ ਮਨ ਵਿੱਚ ਪਾਲਾ ਹੋਵੇ ਵੀ ਮੇਰਾ ਬਾਪੂ, ਮੇਰੀ ਮਾਂ ਮੈਨੂੰ ਬਚਾਊਗੀ, ਫਿਰ ਬੀਜੇਪੀ ਵੱਲ ਵੱਲ ਨੂੰ ਹੋ ਜਾਂਦੇ ਨੇ ਲੋਕ। ਉਹਨਾਂ ਕੋਲੇ ਮੰਤਰ ਹੈਗਾ, ਜਿਹੜਾ ਵੀ ਲੁੱਚਾ ਲੰਡਾ ਹੋਵੇ, ਇਹ ਸ਼ਬਦ ਮੈਂ ਵਾਪਸ ਲੈ ਲਾਂ ਜੀ, ਤੇ ਉਹਨੂੰ ਉਹ ਗਲ ਵਿੱਚ ਪਾ ਕੇ ਸਰੋਪਾ ਉਹਦੀ ਕਰਦੇ ਆ ਪਵਿੱਤਰ। ਤੇ ਨਾਲੇ ਕਹਤਾ ਹੁਣ ਕੋਈ ਨਹੀਂ, ਅਗਲਾ ਪੰਜਾਬ ਦੇ ਵਿੱਚ ਜਿਹੜਾ ਵੀ ਐਮ ਐਲ ਏ ਬਣ ਗਿਆ ਤੂੰ ਜਿੱਥੋਂ, ਤੈਨੂੰ ਮੰਤਰੀ ਬਣਾ ਦਿਆਂਗੇ। ਫਿਰ ਵੀਹ ਤੀਹ ਕਰੋੜ ਅਗਲੇ ਨੇ ਉਧਰੋਂ ਧੱਕ ਦੇਣਾ। ਕੋਈ ਵੱਡੀ ਗੱਲ ਥੋੜ੍ਹੀ ਹੈ ਇਹ, ਕੋਈ ਦਿਹਾੜੀ ਕਰਨ ਵਾਲੇ ਬੰਦੇ ਥੋੜ੍ਹੀ ਹੈ, ਕਰੋੜਾਂ ਦੇ ਮਾਲਕ ਨੇ। ਜੇ ਦੋ ਚਾਰ ਕਰੋੜ ਰੁਪਇਆ ਇੱਧਰ ਉੱਧਰ ਹੋ ਜਾਣ, ਕੀ ਫਰਕ ਪੈਣ ਲੱਗਾ? ਚਿੱਟੇ ਦੇ ਨਾਲ ਕਿੰਨਾ ਕੁ ਕਮਾਇਆ ਹੋਣਾ, ਕਿੰਨੇ ਕੁ ਘਰ ਉਜਾੜੇ ਹੋਣੇ ਆ, ਕਿੰਨੇ ਕੁ ਗਰੀਬ ਲੋਕਾਂ ਦਾ ਖੂਨ ਚੂਸਿਆ ਚੂਸਿਆ ਹੋਣਾ ਮਾਲਕ ਭਾਗੋ ਬਣ ਕੇ, ਕਿਸੇ ਨੂੰ ਕੀ ਪਤਾ ਹੈ। ਇਹ ਤਾਂ ਧੰਨਵਾਦ ਕਰੀਏ ਜੱਜ ਸਾਹਿਬ ਦਾ, ਜਿਹੜੇ ਮਜੀਠੀਆ ਨੂੰ ਕਹਿੰਦੇ ਚੱਲ ਵੀ ਚੌਦਾਂ ਦਿਨਾਂ ਲਈ ਹੋਰ ਜੇਲ੍ਹ ਵਿੱਚ, ਫਿਰ ਅੱਗੇ ਦੇਖਦੇ ਹਾਂ ਕੀ ਬਣਦਾ, ਅੱਗੇ ਕੀ ਬਣਦਾ। ਅੱਗੇ ਵਿਜੀਲੈਂਸ ਨੇ ਸੱਪ ਕੋਈ ਨਵਾਂ ਹੋਰ ਕੱਢ ਲੈਣਾ। ਉਹਨਾਂ ਕੋਲ ਤਾਂ ਸੱਪਾਂ ਦੀ ਪਟਾਰ ਹੀ ਹੈ ਜੀ, ਕਿਸਮਾਂ ਬਹੁਤ ਨੇ। ਆ ਜਿਹੜੇ ਪਾਣੀ ਵਿੱਚ ਰਹਿੰਦੇ ਉਹਨਾਂ ਵਿੱਚ ਜ਼ਹਿਰ ਨਹੀਂ ਹੁੰਦੀ, ਜਿਹੜੇ ਖੇਤਾਂ ਵਿੱਚ ਘੁੰਮਦੇ ਉਹਨਾਂ ਦੇ ਜ਼ਹਿਰ ਹੁੰਦੀ ਹੈ। ਤੇ ਪਾਣੀ ਵਾਲਾ ਨਹੀਂ ਫੜਦੇ, ਇਹ ਤਾਂ ਜਿਹੜਾ ਨਾ ਖੇਤਾਂ ਵਿੱਚ ਘੁੰਮਦਾ ਹੁੰਦਾ ਗਵਾਰੇ ਦੇ ਵਿੱਚ, ਨਰਮੇ ਵਿੱਚ, ਝੋਨੇ ਵਿੱਚ, ਝੋਨੇ ਵਿੱਚ ਤਾਂ ਸੌਰੀ ਪਾਣੀ ਹੁੰਦਾ, ਮੂੰਗੀ ਵਿੱਚ, ਉਹ ਉਹਦੇ ਵਿੱਚ ਜ਼ਹਿਰ ਹੁੰਦਾ, ਉਹ ਸੱਪ ਫੜਦੇ ਨੇ। ਇਹ ਜਦੋਂ ਉਹ ਸੱਪ ਫੜਦੇ ਨੇ ਫਿਰ ਉਹ ਫਨੀਅਰ ਨਾਗ ਹੁੰਦਾ, ਪਤਾ ਹੁੰਦਾ ਵੀ ਜਦੋਂ ਡੰਗ ਮਾਰ ਗਿਆ, ਇਹਦਾ ਡੰਗਿਆ ਪਾਣੀ ਮੰਗਦਾ ਨਹੀਂ, ਫਿਰ ਸਾਰੇ ਡਰਦੇ ਆ, ਫਿਰ ਗਵਾਹ ਗਵੂਹ ਸਭ ਮੁੱਕਰ ਜਾਂਦੇ ਆ। ਜਿਹੜੇ ਗਲਾਸੀ ਦੇ ਯਾਰ ਹੁੰਦੇ ਨੇ ਰਣਜੀਤ ਸਿੰਘ ਵਰਗੇ, ਉਹ ਛੱਡ ਕੇ ਫਿਰ ਬੀਜੇਪੀ ਚਲੇ ਜਾਂਦੇ ਆ। ਬਸ ਇੰਨੀ ਕੁ ਗੱਲਬਾਤ ਹੈ ਜੀ। ਤੇ ਹੁਣ ਚੌਦਾਂ ਦਿਨਾਂ ਲਈ ਜੇਲ੍ਹ ਵਿੱਚ ਦੁਬਾਰਾ ਜੱਜ ਸਾਹਿਬ ਨੇ ਭੇਜਤਾ। ਕਿਉਂ ਭੇਜਿਆ?
ਅਗਲੇ ਪੁੱਛਗਿੱਛ ਕਰਨਗੇ ਵੀ ਜਿਹੜੀਆਂ ਦੁੱਧ ਵਾਲੀਆਂ ਗੱਡੀਆਂ ਵਿੱਚ, ਦੁੱਧ ਵਾਲੇ ਡਰੰਮਾਂ ਵਿੱਚ ਹਜ਼ਾਰ ਹਜ਼ਾਰ ਦੇ, ਪੰਜ ਪੰਜ ਸੌ ਦੇ ਨੋਟ ਜਾਂਦੇ ਸੀ, ਉਹ ਕਿੱਧਰ ਨੂੰ ਗਏ ਨੇ ਦੱਸੋ, ਵੀ ਕਿਹੜੇ ਮਿਲਕ ਪਲਾਂਟ ਦੇ ਵਿੱਚ ਜਾ ਕੇ ਉਹ ਡਰਮ ਖੋਲ੍ਹੇ ਜਾਂਦੇ ਸੀ ਤੇ ਉਹ ਨੋਟ ਕੱਢ ਕੇ ਉਹਨਾਂ ਵਿੱਚ ਚਿੱਟਾ ਭਰਿਆ ਜਾਂਦਾ ਸੀ, ਚਿੱਟਾ ਕਿੱਧਰ ਨੂੰ ਜਾਂਦਾ ਸੀ, ਨੋਟ ਕਿੱਧਰ ਨੂੰ ਜਾਂਦੇ ਸੀ, ਇਹ ਪੁੱਛਗਿੱਛ ਹੁਣ ਕਰ ਰਹੇ ਨੇ। ਮੈਨੂੰ ਤਾਂ ਇੱਦਾਂ ਵੀ ਲੱਗਿਆ ਕਿ ਮੇਰਾ ਮਿੱਤਰ ਹੈ, ਕਹਿੰਦੇ ਹੁਣ ਮੁੱਦਾ ਵੀ ਪਾਇਆ ਜਾਂਦਾ ਜੇਲ੍ਹ ਵਿੱਚ, ਕਹਿੰਦੇ ਇਹ ਅੜਵਾਈ ਕਰਦਾ ਮਾੜੀ ਮੋਟੀ। ਚਲੋ ਕੋਈ ਨਹੀਂ, ਉਹ ਤਾਂ ਪੁਲਿਸ ਦਾ ਕੰਮ ਹੁੰਦਾ, ਉਹ ਤਾਂ ਦੋ ਪਈਆਂ ਵਿਸਰ ਗਈਆਂ, ਪੁਲਿਸ ਦਾ ਕੁੱਟਿਆ ਕੋਈ ਗੁੱਸਾ ਨਾ ਕਰੇ, ਉਹ ਕਾਨੂੰਨ ਦੇ ਹੱਥ ਹੁੰਦੇ ਨੇ, ਕਾਨੂੰਨ ਰੱਬ ਦੀ ਤਰ੍ਹਾਂ ਮੰਨ ਲੈਣਾ ਚਾਹੀਦਾ ਜਿਹੜਾ ਬੰਦਾ ਕਾਨੂੰਨ ਦੇ ਸ਼ਿਕੰਜੇ ਵਿੱਚ ਫਸ ਜਾਂਦਾ। ਪਰ ਸਭ ਤੋਂ ਵੱਡੀ ਖਬਰ ਹੈ ਇਹ ਵੀ ਆਹ ਜਿਹੜੇ ਕਲੇਰ ਸਾਹਿਬ ਬੁੜਕ ਬੁੜਕ ਕੇ ਗੱਲਾਂ ਕਰਦੇ ਸੀ ਨਾ, ਏਦਾਂ ਐਕਸ਼ਨ ਕਰ ਕਰਕੇ, ਮਜੀਠੀਆ ਸਾਹਿਬ ਦਾ ਕੋਈ ਪ੍ਰੂਫ ਨਹੀਂ ਮਿਲਿਆ, ਸਰਕਾਰ ਫਸ ਗਈ, ਭਗਵੰਤ ਮਾਨ ਝੂਠ ਬੋਲਦਾ ਹੈ, ਤੇ ਉਹਨੂੰ ਸਬਕ ਮਿਲ ਗਿਆ। ਭਗਵੰਤ ਮਾਨ ਝੂਠ ਬੋਲੇ ਨਾ ਬੋਲੇ, ਭਗਵੰਤ ਮਾਨ ਦਾ ਕੀ ਰੌਲਾ ਹੈ? ਗ੍ਰਿਫਤਾਰ ਤਾਂ ਵਿਜੀਲੈਂਸ ਨੇ ਕੀਤਾ ਹੈ, ਸਬੂਤ ਕਿਹਨੇ ਦੇਣਾ? ਵਿਜੀਲੈਂਸ ਨੇ ਦੇਣੇ ਆ। ਕੇਸ ਕਿਹਨੇ ਲੜਨਾ? ਵਕੀਲਾਂ ਨੇ ਲੜਨਾ। ਫੈਸਲਾ ਕਿਹਨੇ ਕਰਨਾ? ਜੱਜ ਸਾਹਿਬ ਨੇ ਕਰਨਾ। ਤੁਸੀਂ ਮਾਰੀ ਜਾਓ ਚੀਕਾਂ, ਪਰ ਲਾਸਟ ਵਿੱਚ ਹੁਣ ਮੈਂ ਚੀਕਾਂ ਪਵਾ ਦਿਆਂ ਨੀਲੀਆਂ ਪੱਗਾਂ ਵਾਲਿਆਂ ਦੀਆਂ। ਹੁਣ ਚੀਂ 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 ਕਰੀ ਜਾਂਦਾ। ਪਹਿਲਾਂ ਭਗਵੰਤ ਮਾਨ ਤੋਂ ਦੋ ਵਾਰੀ ਕਹਿੰਦਾ ਸੀ, ਹੁਣ ਭਗਵੰਤ ਮਾਨ ਚਾਰ ਵਾਰੀ ਕਹਿੰਦਾ ਚੀਂ ਚੀਂ ਚੀਂ, ਕਹਿੰਦਾ ਹੁੰਦੀਆਂ ਨਾ ਚੀਂ ਚੀਂ। ਬਸ ਇੰਨੀ ਕੁ ਗੱਲ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।